ਉਹਨਾਂ ਨੇ ਆਣ ਕੇ ਜਦੋਂ ਵੇਖਿਆ ਵੀ ਸਾਡਾ ਧਰਨੇ ਨਾਲ ਤਾਂ ਕੁਝ ਬਣਨਾ ਵੀ ਨਹੀਂ, ਉਹਨਾਂ ਨੇ ਆਣ ਕੇ ਇੱਕ ਸਿੱਖੜਾ ਇਹਦੀ ਪੱਗ ਲਾਹ ਦਿਓ, ਉਹਨਾਂ ਨੇ ਸ਼ਰਾਰਤੀ ਅਨਸਰਾਂ ਤਰ੍ਹਾਂ ਗੁੰਡੇ ਹੁੰਦੇ ਆਣ ਕੇ ਮੁੰਡੇ ਦੇ ਗਲ ਪੈ ਗਏ।
ਲਫ਼ਜ਼ ਵੀ ਇਹੀ ਬੋਲੇ ਗਏ ਕਿ ਸਿੱਖੜੇ ਦੀ ਪੱਗ ਲਾਹ ਦਿਓ।
ਹਾਂਜੀ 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 ਹਾਂਜੀ
ਅੰਦਰ ਇੱਕ ਬਹਿਸ ਹੁੰਦੀ ਨਜ਼ਰ ਆਈ, ਤੁਸੀਂ ਵੀ ਬੋਲ ਰਹੇ ਸੀ, ਕੋਈ ਹੋਰ ਵੀ ਬੋਲ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਇਹ ਇਹ ਇਨਸਾਫ ਨਹੀਂ ਹੈ ਜਿਸ ਵਾਸਤੇ ਅਸੀਂ ਖੜੇ ਹੋਏ ਹਾਂ, ਇਹ ਤਾਂ ਫਿਰ ਰਾਜ਼ੀਨਾਮਿਆਂ ਵਾਲੀ ਗੱਲ ਆ ਗਈ।
ਅਸੀਂ ਪੈਸੇ ਇਕੱਠੇ ਕਰਨੇ ਨੇ, ਟੀ ਆਰ ਪੀ ਇਕੱਠੀ ਕਰਨੀ ਸਿੱਖਾਂ ਦੀਆਂ ਪੱਗਾਂ ਤੇ ਇਹਨਾਂ ਦੀਆਂ ਲਾਸ਼ਾਂ ਤੇ, ਮਾਫ ਕਰਿਓ ਸਾਨੂੰ ਸਾਰਿਆਂ। ਉਹ ਤਾਂ ਮਾੜੇ ਹੈਗੇ ਨਹੀਂ, ਉਹਨਾਂ ਨੇ ਸਾਡਾ ਮਾੜਾ ਕਰਨਾ ਹੀ ਹੈ। ਸਾਡੇ ਆਪਦੇ ਵਿੱਚ ਮਖੌਟੇ ਪਾ ਕੇ, ਜਿਹੜਾ ਬਾਣੇ ਪਾ ਕੇ ਮਾੜਾ ਕਰਦੇ ਨੇ, ਇਹਨਾਂ ਵੱਡਾ ਸਾਨੂੰ ਸਿੱਖ ਕਦੇ ਨਾ ਹਾਰੇ ਜੇ ਸਿੱਖ ਕੌਮ ਨਾ ਮਾਰੇ। ਤੁਸੀਂ ਤਾਂ ਸਿਆਸਤ ਚਮਕਾਉਣ ਹੀ ਆਏ ਨਾ, ਤੁਸੀਂ ਇੱਥੇ ਰੋਟੀਆਂ ਸੇਕਣੇ, ਇੱਥੇ ਭਾਵੇਂ ਨੌਜਵਾਨ ਕਤਲ ਵੀ ਹੋ ਜਾਣਾ, ਇਹਨਾਂ ਨੇ ਇਹੋ ਕੋਸ਼ਿਸ਼ ਕਰਕੇ ਜਾਣਾ ਸੀ। ਪਹਿਲੀ ਗੱਲ ਇਹ, ਸਾਡੇ ਸਿੱਖਾਂ ਦੇ ਵਿੱਚ ਉਹ ਕਹਿੰਦੇ ਬਾਰਾਂ ਭਈਏ ਤੇ ਅਠਾਰਾਂ ਚੁੱਲ੍ਹੇ। ਸਾਡਾ ਇੱਕ ਇੱਕ ਬੰਦਾ ਜਥੇਬੰਦੀ, ਜੇ ਅਸੀਂ ਉਹਨਾਂ ਨੂੰ ਕਹਿੰਦੇ ਸਾਡੇ ਆਪਦੇ ਕੀ ਨੇ, ਇਹਨਾਂ ਨੂੰ ਇਹ ਮੇਨ ਪੈਸੇ ਨਾਲ, ਟੀ ਆਰ ਪੀ ਨਾਲ, ਇਹਨਾਂ ਨੂੰ ਕਿਸੇ ਦਾ ਦਰਦ ਨਹੀਂ ਹੈਗਾ।
ਹੂੰ
ਇੱਥੇ ਏਡੇ ਏਡੇ ਨਾਅਰੇ ਲਾਏ ਨੇ, ਲੋਕਾਂ ਦੀਆਂ ਭਾਵਨਾ ਭੜਕਾਉਂਦੇ ਨੇ, ਪਰ ਇਹਨਾਂ ਆਪਦੇ ਚ ਦਰਦ ਨਹੀਂ ਹੈਗਾ।
ਜਦੋਂ ਅੰਦਰ ਕਿਹਾ ਜਾਂਦਾ ਕਿ ਭਿੰਡਰਾਂ ਵਾਲਿਆ ਬੱਬਰ ਸ਼ੇਰਾ ਸੁਪਨਾ ਪੂਰਾ ਕਰਾਂਗੇ ਤੇਰਾ,
ਹਾਂ, ਉਹਦੇ ਨਾਂ ਤੇ ਪੈਸੇ ਇਕੱਠੇ ਕਰਦੇ ਨੇ, ਪੈਸੇ ਇਕੱਠੇ ਕਰਦੇ, ਬਾਹਰੋਂ ਸੰਗਤਾਂ ਇਹਨਾਂ ਨੂੰ ਪੈਸੇ ਭੇਜਦੀਆਂ ਨੇ।
ਸੰਤਾਂ ਦੇ ਨਾਂ ਤੇ ਵੀ ਪੈਸੇ।
ਇਹਨਾਂ ਦਾ ਬਸ ਇਹੋ ਹੀ ਹੈ, ਹੋਰ ਕੁਝ ਨਹੀਂ। ਰਜੇਸ਼ ਗਰਗ ਜਿਹੜਾ ਪੰਜਾਬ ਪ੍ਰਧਾਨ ਇੱਥੋਂ ਦਾ, ਤੂਰੀ ਬੰਦ ਨੂੰ ਕਾਹਲਾ ਜਿਹੜਾ ਸਾਡੇ ਮੁਕਤਸਰ ਸਾਹਿਬ 'ਚ, ਤੇ ਇੱਥੇ ਸੰਦੀਪ ਬੰਦ ਨੂੰ ਵੀ ਕਾਹਲੇ ਨੇ। ਤੇ ਪਰ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਅੱਜ ਜਿਹੜੇ ਛੇ ਸੱਤ ਜਣੇ ਨਾ ਜਿਹੜੇ ਕਹਿੰਦੇ ਇਹਨਾਂ ਦੇ ਪਰਚਾ ਬਰਾਬਰ ਹੋਣਾ ਚਾਹੀਦਾ ਹੈ। ਇਸ ਸ਼ਰਾਰਤੀ ਅਨਸਰ ਨੇ ਜਿਹੜਾ ਇਹ ਸ਼ਿਵ ਸੈਨਾ ਵਾਲਾ, ਇਹਨੇ ਉੱਥੇ ਇੱਕ ਬੋਰਡ ਹੈਗਾ ਸੀ, ਉੱਥੇ ਸ਼ਰਾਬ ਚੜਾਉਣ ਲੱਗਾ ਤਾਂ ਸ਼ਰਾਬ ਪੀ ਕੇ ਮੁੰਡੇ ਵਿੱਚ ਦੀ ਗੁਰਦੁਆਰੇ ਟੱਪਦੇ, ਉਹਨਾਂ ਨੇ ਆਪਾਂ ਕੰਧ ਹੀ ਕਰ ਦਿੰਦੇ ਆ।
ਜੀ ਜੀ
ਆਹ ਦੂਜੀ ਘਟਨਾ ਇਹਨੇ ਫੇਰ ਕਰਤੀ। ਰਜੇਸ਼ ਗਰਗ ਹਸਪੀਟਲ ਦੇ ਵਿੱਚ ਹੀ ਫਿਰਦਾ ਰਿਹਾ। ਉਸ ਦਿਨ ਉਹਨੇ ਆਪਦੇ ਤਿੰਨੋਂ ਗੁੰਡੇ ਐਡਮਿਟ ਕਰਾਤੇ, ਸੱਟਾਂ ਨਹੀਂ ਲੱਗੀਆਂ ਸੀ। ਉਹ ਜਦੋਂ ਐਡਮਿਟ ਕਰਾਤੇ, ਜਦੋਂ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਦਬਾਅ ਪਾਉਣ ਲੱਗ ਪਿਆ, ਅਸੀਂ ਆਖਿਆ ਜੀ ਉਹ ਤਾਂ ਇੱਥੇ ਚੰਗੇ ਭਲੇ ਲੰਮੇ ਪਏ, ਤੁਸੀਂ ਉਹਨਾਂ ਨੂੰ ਲਿਜਾਂਦੇ ਨੇ, ਤੁਸੀਂ ਕਹਿੰਦੇ ਕੋਈ ਸਿੱਖ ਇਹਨਾਂ ਤੇ ਕਾਰਵਾਈ ਪਾਏ ਬਈ ਇਹ ਮਾਹੌਲ ਖਰਾਬ। ਫਿਰ ਉਹਨਾਂ ਨੂੰ ਛੁੱਟੀ ਦਵਾ ਕੇ ਉੱਥੋਂ ਰਜੇਸ਼ ਗਰਗ ਉੱਥੋਂ ਗਿਆ, ਉਹ ਦੋ ਗੇੜੇ ਮਾਰਦਾ ਰਿਹਾ ਆਪਦੇ ਗਨਮੈਨਾਂ ਦੇ ਸਮੇਤ।
ਜੀ
ਪ੍ਰਸ਼ਾਸਨ ਦੀ ਤਾਂ ਢਿੱਲੀ ਕਾਰਗੁਜ਼ਾਰੀ ਕਿਉਂ? ਉਹਨਾਂ ਦੀ ਪੁਸ਼ਤਪਨਾਹੀ ਤਾਂ ਪ੍ਰਸ਼ਾਸਨ ਹੀ ਕਰਦਾ, ਪ੍ਰਸ਼ਾਸਨ ਦੀ ਮੌਜੂਦਗੀ 'ਚ ਹੀ ਉਹ ਮੁੰਡੇ ਨੌਜਵਾਨ ਦੇ ਕੁੱਟਿਆ। ਕੱਲ ਇਹ ਗੱਲ ਹੋਈ ਸੀ, ਦਸ ਵਜੇ ਤੱਕ ਦਾ ਟਾਈਮ ਹੈ, ਜੇ ਗ੍ਰਿਫਤਾਰੀ ਨਾ ਹੋਈ ਤਾਂ ਅਸੀਂ ਬਾਜ਼ਾਰ ਬੰਦ ਕਰਾਂਗੇ। ਆਹ ਵੇਖ ਲਓ ਕੀ ਟਾਈਮ ਹੋ ਗਿਆ, ਡੇਢ ਵੱਜ ਗਿਆ, ਅਜੇ ਤੱਕ ਕੋਈ ਟਾਈਮ ਹੀ ਨਹੀਂ ਦਿੱਤਾ।
ਹੂੰ
ਇਹ ਭਾਸ਼ਣ ਥੋੜਾ ਸੁਣਦੇ ਆ। ਤੇ ਜੇ ਸਾਡੇ ਲੀਡਰ ਜਿਹੜੇ ਪੰਥਕ ਕਮਾਉਣ ਵਾਲੇ ਮਖੌਟੇ ਪਾ ਕੇ ਉਹ ਜੇ ਉਹ ਚਾਰ ਸੌ ਵੀਹਾਂ ਕਰਦੇ, ਇਹਨਾਂ ਮੈਨੂੰ ਵੀ ਦੁੱਖ ਬਹੁਤ ਜ਼ਿਆਦਾ ਹੋਇਆ।
ਕੋਈ ਐਸਪੀ ਉਸ ਉੱਤੇ ਲਿਖਦਾ, ਇਹੋ ਜਿਹੇ ਕਈ ਐਸਪੀ ਅੱਜ ਕਈ ਗਏ ਕੁੱਤੇ ਬਿੱਲੇ ਲੋਕ ਹੋਣਗੇ ਜਿਹੜੇ ਸੋਚਣਗੇ ਵੀ ਅਸੀਂ ਪੁਲਿਸ ਤੋਂ ਫਾਇਦਾ ਲੈਣਾ।
ਤੁਹਾਨੂੰ ਲੱਗਦਾ ਸ਼੍ਰੀ ਮੁਕਤਸਰ ਸਾਹਿਬ ਗੁਰੂਆਂ ਦੀ ਚਰਨ ਛੋਹ ਧਰਤੀ ਆ, ਅਜਿਹੇ ਸ਼ਹਿਰਾਂ ਦੇ ਵਿੱਚ ਉੱਥੇ ਜਾਣਬੁੱਝ ਕੇ ਸ਼ਿਵ ਸੇਨਾ ਜਾਂ ਹੋਰ ਅਜਿਹੀਆਂ ਕੱਟੜ ਸੰਸਥਾਵਾਂ ਨੂੰ ਤਕੜਾ ਕੀਤਾ ਜਾ ਰਿਹਾ ਹੈ ਕੇਂਦਰ ਦੀਆਂ ਸਿਆਸੀ ਤਾਕਤਾਂ ਵੱਲੋਂ?
ਵੀਰੇ ਕੇਂਦਰ ਤਾਂ ਕਰਦਾ ਪਿਆ ਹੈ, ਸਾਡਾ ਨੁਕਸਾਨ ਕਿਸੇ ਹਿੰਦੂ ਸਿੱਖ ਨੇ ਨਹੀਂ ਕਰਨਾ, ਇਹ ਪ੍ਰਵਾਸੀਆਂ ਨੇ ਕਰਨਾ ਹੈ, ਬਾਹਰੋਂ ਆਇਆਂ ਨੇ ਕਰਨਾ ਹੈ, ਰਿਸ਼ਤੇ ਸਾਡੇ ਖਰਾਬ ਹੋਣੇ ਆ।
ਹੂੰ ਹੂੰ ਜੀ ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਮੁਕਤਸਰ ਸਾਹਿਬ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਹੁੰਦੀ ਹੈ। ਅੱਜ ਉਸ ਕੁੱਟਮਾਰ ਨੂੰ ਤਿੰਨ ਦਿਨ ਹੋ ਚੁੱਕੇ ਨੇ। ਸ਼ਿਵ ਸੇਨਾ ਵੱਲੋਂ ਦਿਨ ਦਿਹਾੜੇ ਗੁੰਡਾਗਰਦੀ ਦਾ ਪ੍ਰਦਰਸ਼ਨ ਕਰਦਿਆਂ ਬੇਕਸੂਰ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਤਸ਼ੱਦਦ ਕੀਤਾ ਗਿਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਾਰਵਾਈ ਦੀ। ਅਕਸਰ ਆਪਾਂ ਦੇਖਦੇ ਹਾਂ ਕਿ ਕਿਵੇਂ ਸਿੱਖ ਨੌਜਵਾਨ ਜੇਕਰ ਕੋਈ ਕਸੂਰ ਕਰ ਦੇਣ ਜਾਂ ਕਈ ਵਾਰ ਬੇਕਸੂਰ ਵੀ ਹੋਣ ਤਾਂ ਉਹਨਾਂ ਉੱਤੇ ਬਹੁਤ ਸਾਰੇ ਐਕਸ਼ਨ ਹੁੰਦੇ ਨੇ, ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਪਰ ਸ਼ਿਵ ਸੇਨਾ ਆਗੂਆਂ ਉੱਤੇ ਕੋਈ ਪੁਖਤਾ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ, ਜਿਸ ਰੋਸ ਦੇ ਵਿੱਚ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਇਕੱਠ ਕੀਤਾ। ਮੇਰੇ ਨਾਲ ਬਾਈ ਬਿਕਰਮਜੀਤ ਸਿੰਘ ਨੇ, ਜੋ ਕਿ ਲਗਾਤਾਰ ਖਾਸ ਤੌਰ ਤੇ ਸਿੱਖ ਕੌਮ ਦੇ ਮਸਲਿਆਂ ਤੇ ਸਰਗਰਮ ਰਹਿੰਦੇ ਨੇ। ਇਸ ਇਕੱਠ ਤੋਂ ਬਾਅਦ ਜੋ ਫੈਸਲਾ ਆਇਆ ਉਸ ਦੇ ਵਿੱਚ ਵੀ ਸਿਆਸਤ ਖੇਡੀ ਗਈ, ਅਜਿਹੀ ਗੱਲ ਸਾਹਮਣੇ ਆਈ। ਬਾਈ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੂਰਾ ਮਸਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਈ, ਅੱਜ ਤੀਜਾ ਦਿਨ ਹੈ, ਇਕੱਠ ਅੰਦਰ ਬਹੁਤ ਆਪਾਂ ਦੇਖ ਲਿਆ, ਵੱਖ-ਵੱਖ ਜਥੇਬੰਦੀਆਂ ਆਈਆਂ, ਪਰ ਅੰਦਰ ਇੱਕ ਬਹਿਸ ਹੁੰਦੀ ਨਜ਼ਰ ਆਈ।
ਹਾਂਜੀ,
ਤੁਸੀਂ ਵੀ ਬੋਲ ਰਹੇ ਸੀ, ਕੋਈ ਹੋਰ ਵੀ ਬੋਲ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਇਹ ਇਹ ਇਨਸਾਫ ਨਹੀਂ ਹੈ ਜਿਸ ਵਾਸਤੇ ਅਸੀਂ ਖੜੇ ਹੋਏ ਹਾਂ, ਇਹ ਤਾਂ ਫਿਰ ਰਾਜ਼ੀਨਾਮਿਆਂ ਵਾਲੀ ਗੱਲ ਆ ਗਈ। ਕੀ ਗੱਲਬਾਤ ਕੀ ਹੋਈ ਹੈ?
ਮੈਂ ਨਾ ਜੀ, ਇਹ ਸਾਡੇ ਗੁਰਵਿੰਦਰ ਸਿੰਘ ਜੋ ਪਿੰਡ ਚੜੇਵਾਨ ਦਾ ਨੌਜਵਾਨ ਸੀ, ਜੋ ਇੱਥੇ ਉਹਦਾ ਪਾਰਟਨਰ ਦੀ ਬੇਟੀ ਬਿਮਾਰ ਸੀ, ਦੋ ਉਹਨੂੰ ਹਸਪੀਟਲ ਲੈ ਕੇ ਜਾਣਾ ਸੀ, ਤੇ ਜਦੋਂ ਇਹ ਸ਼ਿਵ ਸੈਨਾ ਵਾਲੇ ਆਪਦਾ ਉਹ ਉੱਥੇ ਬੱਸ ਸਟੈਂਡ ਕੋਲ ਚੌਂਕੀ, ਉੱਥੋਂ ਚੌਂਕੀ ਦੇ ਵਿੱਚ ਉਹ ਆਪਦੀ ਸਿਕਿਉਰਿਟੀ ਲਾਈਨ ਦੇ ਚੱਕਰ ਦੇ ਵਿੱਚ ਆਏ ਸੀਗੇ ਵੀ ਸਾਡੀ ਸਿਕਿਉਰਿਟੀ ਦਿੱਤੀ ਜਾਵੇ, ਸਾਡੇ ਘਰ ਤੇ ਹਮਲਾ ਹੋਇਆ ਹੈ।
ਜੀ, ਜੀ। ਹੂੰ
ਤੇ ਸਾਡੇ ਘਰ ਤੇ ਹਮਲਾ ਹੋਇਆ ਤੇ ਉਹਨਾਂ ਦੀ ਉਹ ਪੁਲਿਸ ਨੇ ਜਦੋਂ ਉਹਨਾਂ ਦੀ ਘੋਖ ਕੀਤੀ, ਉਹ ਕਹਿੰਦੇ ਤੁਸੀਂ ਝੂਠੇ ਜੇ, ਤੁਹਾਨੂੰ ਸਿਕਿਉਰਿਟੀ ਨਹੀਂ ਦੇ ਸਕਦੇ ਅਸੀਂ।
ਜੀ।
ਚਲੋ ਉੱਥੋਂ ਉਹਨਾਂ ਨੇ ਆਣ ਕੇ ਧਰਨਾ ਲਾਉਣਾ ਸ਼ੁਰੂ ਕਰਤਾ ਇੱਥੇ। ਇਹ ਤੋਂ ਪਹਿਲਾਂ ਕਿ ਆਪਾਂ ਕੋਈ ਵੀ ਬਈ ਜਦੋਂ ਵੀ ਕੋਈ ਵੀ ਰਾਹ ਰੋਕਦੇ ਆ, ਆਪਾਂ ਦੱਸਦੇ ਆ ਬਈ ਆਪਦਾ ਵੀ ਰਸਤਾ
ਜੀ, ਪ੍ਰਸ਼ਾਸਨ ਨੂੰ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਜੇ ਪ੍ਰਸ਼ਾਸਨ ਨਾਲ ਰੋਸਾ ਤਾਂ ਲੋਕਾਂ ਨੂੰ ਰਾਹ ਦਿੰਨੇ ਆ।
ਹਾਂ ਰਾਹ ਦਿੰਦੇ ਆ। ਪਰ ਉਹਨਾਂ ਨੇ ਆਣ ਕੇ ਜਿੰਨੇ ਵੀ ਪੰਦਰਾਂ ਵੀਹ ਜਣੇ ਆਣ ਕੇ ਉੱਥੇ ਸੜਕ ਦੇ ਅੱਗੇ ਖੜ ਗਏ, ਜਿਵੇਂ ਜਿਵੇਂ ਕਾਰ ਐਂ ਕਰਕੇ ਹੱਥ ਦੇ ਕੇ ਖਿਲਾਰਨ, ਉਹਦੇ ਵਿੱਚ ਇਹ ਨੌਜਵਾਨ ਵੀ ਸੀ।
ਜੀ।
ਇਹਦੀ ਕਾਰ ਅੱਗੇ ਆ ਗਈ, ਜਦੋਂ ਅੱਗੇ ਆਟੋ ਰਿਕਸ਼ੇ ਲੱਗ ਗਏ, ਕਹਿੰਦਾ ਜੀ ਐਂ ਕਰਕੇ ਬੱਚੀ ਬਿਮਾਰ ਏ ਤੇ ਮੈਂ ਲੈ ਕੇ ਜਾਣਾ ਹਸਪੀਟਲ, ਮੈਨੂੰ ਲੰਘ ਜਾਣ ਦਿਓ, ਪਿੱਛੇ ਕਾਰਾਂ ਲੱਗ ਗਈਆਂ, ਮੇਰੇ ਤੋਂ ਬੈਕ ਵੀ ਨਹੀਂ ਕੱਢੀ ਜਾਣੀ।
ਜੀ।
ਇੱਥੋਂ ਉੱਥੇ ਤੀਹ ਸੈਕਿੰਡ ਦੀ ਗੱਲ ਹੋਈ ਇਹਨਾਂ ਦੇ ਆਪਸ ਵਿੱਚ, ਉੱਥੋਂ ਪੁਲਿਸ ਵਾਲਿਆਂ ਨੇ ਉਹਨੂੰ ਵਾਪਸ ਮੋੜਤਾ। ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਆਉਂਦਾ ਹੈ। ਜਦੋਂ ਵਾਪਸ ਆ ਗਿਆ ਤੇ ਉਹਨਾਂ ਨੇ ਆਣ ਕੇ ਜਦੋਂ ਵੇਖਿਆ ਵੀ ਸਾਡਾ ਧਰਨੇ ਨਾਲ ਤਾਂ ਕੁਝ ਬਣਨਾ ਵੀ ਨਹੀਂ, ਉਹਨਾਂ ਨੇ ਆਣ ਕੇ ਇੱਕ ਸਿੱਖੜਾ ਇਹਦੀ ਪੱਗ ਲਾਹ ਦਿਓ, ਉਹਨਾਂ ਨੇ ਸ਼ਰਾਰਤੀ ਅਨਸਰਾਂ ਤਰ੍ਹਾਂ ਗੁੰਡੇ ਉਹਦੇ ਆਣ ਕੇ ਮੁੰਡੇ ਤੇ ਗਲ ਪੈ ਗਏ।
ਹੂੰ ਲਫ਼ਜ਼ ਵੀ ਇਹੀ ਬੋਲੇ ਗਏ ਕਿ ਸਿੱਖੜੇ ਦੀ ਪੱਗ ਲਾਹ ਦਿਓ।
ਹਾਂਜੀ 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 ਉਹ ਆਣ ਕੇ ਜਦੋਂ ਗਲ ਪੈ ਗਏ ਇੱਥੇ, ਤੇ ਉਹ ਮੁੜ ਕੇ ਨੌਜਵਾਨ ਨੇ ਅੱਗੋਂ ਜਿਵੇਂ ਵਿਰੋਧ ਜਿੰਨਾ ਕੁ ਹੋਇਆ ਉਹਨੇ ਕੀਤਾ, ਬੜਾ ਚੜ੍ਹਦੀ ਕਲਾ ਵਾਲਾ ਨੌਜਵਾਨ ਸੀ, ਤੇ ਉਹਨੇ ਵੇਖਿਓ ਤੁਸੀਂ ਕਿੰਨੀ ਉਹਦੀ ਬਈ ਮੈਂ ਤੁਹਾਡੇ ਨਾਲ ਨਿਬੜਾਂਗਾ ਉਂਗਲਾਂ, ਤੁਸੀਂ ਵੀਡੀਓ ਸਾਰੇ ਵੇਖ, ਬੜਾ ਚੜ੍ਹਦੀ ਕਲਾ ਵਾਲਾ ਨੌਜਵਾਨ, ਉਹਨਾਂ ਮਾਤਾ ਪਿਤਾ ਵੀ ਅੰਮ੍ਰਿਤਧਾਰੀ, ਸਾਰਾ ਸਰਪੰਚ ਸਾਹਿਬ ਜੋ ਉਹਨੇ ਗੁਰਵੰਤ ਸਿੰਘ ਨੇ।
ਹੂੰ ਹੂੰ ਜੀ।
ਚਲੋ ਜੀ, ਉੱਥੋਂ ਉਹ ਚਲਾ ਗਿਆ, ਉਹਨੇ ਇੱਕ ਲਫ਼ਜ਼ ਵੀ ਨਹੀਂ ਕਿਸੇ ਮੀਡੀਆ ਨੂੰ ਕੋਈ ਬਾਈਟ ਨਹੀਂ ਦਿੱਤੀ ਮੇਰੇ ਨਾਲ ਕੀ ਵਾਪਰਿਆ। ਚਲੋ ਉਹ ਤੋਂ ਬਾਅਦ ਸੋਸ਼ਲ ਮੀਡੀਆ ਜਿਹੜੇ ਤੁਹਾਡੇ ਵਰਗੇ ਹਿੰਦੂ ਵੀਰ ਸੀ, ਉਹ ਮੁੰਡਾ ਜਿਹਨੇ ਇਹ ਵਾਇਰਲ ਕੀਤੀ ਏ ਵੀ ਇਹਨਾਂ ਨਾਲ ਗਲਤ ਹੋਇਆ ਨੌਜਵਾਨ ਨਾਲ, ਉਹਨੇ ਵੀਡੀਓ ਵਾਇਰਲ ਕੀਤੀ ਵੀ ਆਹ ਨੌਜਵਾਨ ਇਹਨਾਂ ਨੇ ਸ਼ਿਵ ਸੈਨਾ ਵਾਲਿਆਂ ਨੇ ਆਹ ਕੀਤਾ।
ਜੀ ਜੀ ਹੂੰ ਬਿਲਕੁਲ।
ਉਦੋਂ ਬਾਅਦ ਸਾਡੇ ਜਿਹੜੇ ਪੰਥਕ ਮੰਨਦੇ ਉਹਨਾਂ ਦੇ ਹੱਥ ਆ ਗਈ। ਉਹ ਤੇ ਮੁੰਡੇ ਨੇ ਕਿਹਾ ਸੀ ਮੇਰੇ ਨਾਲ ਇਹਨਾਂ ਨੇ ਕੀਤਾ, ਮੈਂ ਇਹਨਾਂ ਨਾਲ ਨਿਬੜ ਲਾਂਗਾ।
ਜੀ।
ਬਈ ਮਸਲਾ ਉਹ ਉਹ ਤਾਂ ਨਿਬੇੜਨਾ ਚਾਹੁੰਦਾ ਸੀ ਦੋ ਜਣਿਆਂ ਦੇ ਵਿੱਚ।
ਹੂੰ ਕੱਲਮ ਕੱਲੀ ਆਓ। ਹੂੰ
ਹਾਂ, ਪਰ ਸਾਡੇ ਜਿਹੜੇ ਪੰਥਕ ਘੁਮਾਉਣ ਵਾਲੇ ਜਿਨ੍ਹਾਂ ਨੂੰ ਟੀਆਰਪੀ ਚਾਹੀਦੀ, ਉਹਨਾਂ ਪਗੜੀ ਦਾ ਸਾਰੇ ਸੰਸਾਰ ਭਰ ਚ ਬਣਾ ਕੇ ਅੱਜ ਤਿੰਨ ਦਿਨ ਹੋ ਗਏ ਰੋਲੀ ਫਿਰਦੇ ਸਾਨੂੰ।
ਹੂੰ
ਜਿਹੜਾ ਕੰਮ ਅੱਜ ਜਿਹੜਾ ਇੱਥੇ ਧਰਨਾ ਦੇਣ ਲਈ ਸੱਦੀ ਕਾਲ ਦਿੱਤੀ ਵੀ ਕੱਲ ਨੂੰ ਗ੍ਰਿਫਤਾਰੀ ਨਾ ਪਈ ਅਸੀਂ ਧਰਨਾ ਦਿਆਂਗੇ, ਸਾਰੀਆਂ ਜਥੇਬੰਦੀਆਂ ਆਈਆਂ ਵੀ ਨੇ ਇੱਥੇ।
ਜੀ। ਹੂੰ
ਹੁਣ ਇੱਕ ਪੰਥਕ ਜਿਹੜਾ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਹੈ, ਜਿਹੜਾ ਉਹਨੇ ਲੰਮਾ ਭਾਸ਼ਣ, ਸਟੇਟ ਸੈਕਟਰੀ ਬਣਿਆ ਹੋਇਆ, ਲੰਮਾ ਭਾਸ਼ਣ ਦੇ ਕੇ ਉਹ ਜਿੰਨੇ ਵੀ ਜਥੇਬੰਦੀਆਂ ਵਾਲੇ ਨਾਰਾਜ਼ ਕਰਤੇ।
ਹੂੰ ਹੂੰ
ਠੀਕ ਹੈ, ਉਹ ਕਹਿੰਦੇ ਜਿਹੜਾ ਮੁੜ ਕੇ ਕਹੇ ਤੁਸੀਂ ਫੈਸਲਾ ਕਰਨਾ, ਫੈਸਲਾ ਕੀ, ਫੈਸਲਾ ਕੱਲ ਕੀਤਾ ਸੀ। ਜੇ ਗ੍ਰਿਫਤਾਰੀ ਅੱਠ ਨੌ ਜਣੇ ਹੋਈ ਤਾਂ ਉਹ ਪੁਲਿਸ ਵਾਲਿਆਂ ਨੇ ਕੀਤੀ ਵੀ ਉਹਦੀ ਹੋ ਜਾਏਗੀ, ਫਿਰ ਤੁਹਾਨੂੰ ਇਹ ਕਾਲ ਦੇਣ। ਇਸ ਕਰਕੇ ਜਥੇਬੰਦੀਆਂ ਵੀ ਨਾਰਾਜ਼ ਹੋ ਕੇ ਚਲੀਆਂ ਗਈਆਂ, ਜਿਹੜੀਆਂ ਫਰੀਦਕੋਟ ਵੱਲੋਂ, ਇੱਧਰ ਅੰਮ੍ਰਿਤਸਰ ਸਾਹਿਬ ਵੱਲੋਂ ਆਈਆਂ ਸੀਗੀਆਂ।
ਜੀ। ਯਾਨੀ ਕਿ ਕਾਲ ਇਹ ਸੀ ਕਿ ਇਕੱਠ ਕੀਤਾ, ਜੇ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਬਾਜ਼ਾਰ ਬੰਦ ਕਰਾਂਗੇ ਜਾਂ ਕਿਤੇ ਰੋਸ ਧਰਨਾ ਲਾਵਾਂਗੇ।
ਹਾਂ ਹਾਂਜੀ,
ਪਰ ਹੁਣ ਕੀ ਫੈਸਲਾ ਹੋਇਆ? ਇਸ ਤੋਂ ਉਲਟ ਹੋ ਗਿਆ ਫੈਸਲਾ।
ਹੁਣ ਉਹਨਾਂ ਨੇ ਬਈ ਉਹ ਕੋਈ ਗੱਲ ਨਹੀਂ, ਆਪਾਂ ਪ੍ਰਸ਼ਾਸਨ ਨੂੰ ਜਾ ਕੇ ਮਿਲਦੇ ਹਾਂ। ਹੁਣ ਪ੍ਰਸ਼ਾਸਨ ਤਾਂ ਸਾਨੂੰ ਆਸ਼ਵਾਸਨ ਦਵਾਉਂਦਾ ਹੀ ਪਿਆ ਸੀ ਗ੍ਰਿਫਤਾਰੀ ਪਾ ਲਾਂਗੇ, ਫਿਰ ਤਾਂ ਇਹ ਗੱਲ ਕੱਲ ਹੀ ਨਿਬੜ ਗਈ ਸੀ।
ਹੂੰ ਜੀ।
ਜਿੰਨਾ ਕੋ ਉਹਨਾਂ ਨੇ ਕਰਨਾ ਹੀ ਕੱਲ ਦੋ ਸੌ ਪਚਾਨਵੇਂ ਏ ਦਾ ਵੀ ਲਾਤੀ ਸੀ, ਵਾਧਾ ਕਰਤਾ ਜੁਰਮ ਦੇ ਵਿੱਚ, ਤੇ ਜਿਹੜੀਆਂ ਗ੍ਰਿਫਤਾਰੀਆਂ ਵੀ ਅੱਠ ਨੌ ਜਣੀਆਂ ਉਹ ਕਹਿੰਦੇ ਅਸੀਂ ਕਰ ਚੁੱਕੇ ਆ, ਜਿਹੜਾ ਮੇਨ ਹੈ ਉਹਦੀ ਅਸੀਂ ਕਰ ਲਵਾਂਗੇ।
ਹੂੰ ਹੂੰ ਜੀ।
ਤੇ ਫਿਰ ਪ੍ਰਸ਼ਾਸਨ ਦੀ ਤਾਂ ਢਿੱਲੀ ਕਾਰਗੁਜ਼ਾਰੀ ਕਿਉਂ? ਉਹਨਾਂ ਦੀ ਪੁਸ਼ਤ ਪਨਾਹੀ ਤਾਂ ਪ੍ਰਸ਼ਾਸਨ ਹੀ ਕਰਦਾ, ਪ੍ਰਸ਼ਾਸਨ ਦੀ ਮੌਜੂਦਗੀ 'ਚ ਹੀ ਉਹ ਮੁੰਡੇ ਨੌਜਵਾਨ ਨੇ ਕੁੱਟਿਆ।
ਜੀ।
ਤੇ ਜੇ ਸਾਡੇ ਲੀਡਰ ਜਿਹੜੇ ਪੰਥਕ ਘੁਮਾਉਣ ਵਾਲੇ ਮਖੌਟੇ ਪਾ ਕੇ ਉਹ ਜੇ ਉਹ ਚਾਰ ਸੌ ਵੀਹਾਂ ਕਰਦੇ, ਇਹਨਾਂ ਮੈਨੂੰ ਵੀ ਦੁੱਖ ਬਹੁਤ ਜ਼ਿਆਦਾ ਹੋਇਆ।
ਜੀ, ਤਾਂ ਹੀ ਤੁਸੀਂ ਬਹਿਸ ਰਹੇ ਸੀ। ਹੋਰ ਉੱਥੇ ਲੱਖਾ ਸਿਧਾਣਾ ਵੀ ਆ, ਹੋਰ ਬਹੁਤ ਜਣੇ ਨੇ, ਤਾਂ ਕੋਈ ਬੋਲਿਆ ਇਸ ਚੀਜ਼ ਦੇ ਉਲਟ ਕਿ ਅਸੀਂ ਕੋਈ ਗੱਲਬਾਤ ਕਰੀਏ?
ਉਹ ਮੁੰਡਾ ਮੇਰਾ ਭਤੀਜਾ ਹੈ, ਸਾਡੀ ਰਿਸ਼ਤੇਦਾਰੀ ਐਡਰੈਸ ਕਰਦਾ ਗੁਰਵੰਤ ਸਿੰਘ। ਫਿਰ ਮੈਂ ਉਹਨਾਂ ਨੂੰ ਵੀਰ ਗੁਰਵੰਤ ਸਿੰਘ ਨੂੰ ਬੇਨਤੀ ਕੀਤੀ ਵੀ ਆਪਾਂ ਧੰਨਵਾਦ ਕਰਦੇ ਹਾਂ, ਫਿਰ ਘਰਾਂ ਨੂੰ ਚਲੇ ਜਾਈਏ,
ਹੂੰ ਤੇ ਫਿਰ ਅਸੀਂ ਆਪੇ ਦੇਖ ਲੈਣੇ।
ਆਪੇ ਦੇਖ ਲਾਂਗੇ ਅਸੀਂ, ਜੋ ਸਾਡੇ ਤੋਂ ਪੁੱਜਿਆ ਸਾਡੇ ਮੁੰਡੇ ਨਾਲ ਹੋਇਆ। ਫਿਰ ਤੁਹਾਡੀ ਤੁਸੀਂ ਤਾਂ ਸਿਆਸਤ ਚਮਕਾਉਣ ਹੀ ਆਏ ਨਾ, ਤੁਸੀਂ ਇੱਥੇ ਰੋਟੀਆਂ ਸੇਕਣਾ, ਇੱਥੇ ਭਾਵੇਂ ਨੌਜਵਾਨ ਕਤਲ ਵੀ ਹੋ ਜਾਣਾ, ਇਹਨਾਂ ਨੇ ਇਹੋ ਕੋਸ਼ਿਸ਼ ਕਰਕੇ ਜਾਣਾ ਸੀ।
ਹੂੰ ਹੂੰ ਯਾਨੀ ਕਿ ਤੁਸੀਂ ਕਿਹਾ ਤੁਹਾਡਾ ਰਿਸ਼ਤੇਦਾਰ ਹੈ, ਹੁਣ ਉਹ ਮਤਲਬ ਪਰਿਵਾਰ ਜਿਹੜਾ ਹੈ ਤੇ ਮੁੰਡੇ ਦਾ, ਉਹ ਇਸ ਵੇਲੇ ਠੱਗਿਆ ਮਹਿਸੂਸ ਕਰ ਰਿਹਾ ਕਿ ਆਪਣੀ ਰਾਜਨੀਤੀ।
ਉਹ ਉਹ ਡਬਲ ਮਾਈਂਡ ਹੀ ਹੋਇਆ ਪਿਆ ਹੈ ਵੀ ਇਹਨਾਂ ਦੀ ਮੰਨਾ ਇਹਦਾ ਮੰਨ।
ਹੂੰ
ਹੁਣ ਅੱਠ ਦਸ ਜਥੇਬੰਦੀਆਂ ਉੱਠ ਕੇ ਚਲੀਆਂ ਗਈਆਂ।
ਹੂੰ
ਪਹਿਲੀ ਗੱਲ ਇਹ ਸਾਡੇ ਸਿੱਖਾਂ ਦੇ ਵਿੱਚ ਉਹ ਕਹਿੰਦੇ ਬਾਰਾਂ ਭਈਏ ਤੇ ਅਠਾਰਾਂ ਚੁੱਲ੍ਹੇ।
ਹੂੰ ਹੂੰ
ਸਾਡਾ ਇੱਕ ਇੱਕ ਬੰਦਾ ਜਥੇਬੰਦੀ, ਜੇ ਅਸੀਂ ਉਹਨਾਂ ਨੂੰ ਕਹਿੰਦੇ ਸਾਡੇ ਆਪਦੇ ਕੀ ਨੇ?
ਜੀ।
ਹਾਂਜੀ, ਫਿਰ ਉਹਨਾਂ ਜਥੇਬੰਦੀਆਂ ਨੇ ਜਿਨ੍ਹਾਂ ਦੀ ਉਹ ਵੀ ਮਤਲਬ ਨਹੀਂ ਬਣਦੇ, ਉਹਨਾਂ ਦਾ ਨਾਮ ਹੀ ਨਹੀਂ ਲੈ ਜਾਂਦੇ। ਅਸੀਂ ਪਗੜੀ ਦਾ ਮਸਲਾ, ਅਸੀਂ ਧਰਮ ਦਾ ਮਸਲਾ ਕਰਕੇ ਸਾਰੀ ਕੌਮ ਨੂੰ ਕਾਲ ਦਿੰਦੇ ਆ।
ਹੂੰ
ਜਦੋਂ ਇੱਥੇ ਸਟੇਟ ਸੈਕਟਰੀ ਬਣ ਕੇ ਚੌਧਰੀ ਕਰਦੇ ਨੇ, ਉਹ ਤਾਂ ਫਿਰ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਹੂੰ
ਫਿਰ ਉਹਨਾਂ ਨੇ ਇੱਕ ਇੱਕ ਜਿਹੜਾ ਭਾਵੇਂ ਉੱਥੇ ਕਹਿੰਦਾ ਜੀ ਆਪਣੀਆਂ ਜਥੇਬੰਦੀਆਂ ਜ਼ਿਆਦੀਆਂ ਨੇ, ਫਿਰ ਇੱਕ ਇੱਕ ਦਾ ਨਾਂ ਲੈ ਦੇ, ਤੂੰ ਆਪਦਾ ਭਾਸ਼ਣ ਘੱਟ ਕਰ ਲਾ।
ਜੀ।
ਤੂੰ ਉਹਨਾਂ ਜਥੇਬੰਦੀ ਉਹ ਨਾਰਾਜ਼ ਕਰਕੇ ਪੰਡਾਲ ਸਾਰਾ ਖਾਲੀ ਕਰਾਤਾ ਜੀ।
ਯਾਨੀ ਕਿ ਇੱਕ ਤਾਂ ਕੰਮ ਮਾੜਾ ਹੋਇਆ, ਨੌਜਵਾਨ ਕੁੱਟਿਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਮਾੜੇ ਕੰਮ ਵਾਸਤੇ ਉਸ ਦੇ ਖਿਲਾਫ ਇਕੱਠੇ ਹੋਏ ਆ, ਤੇ ਉੱਥੇ ਵੀ ਵੀ ਮੇਰਾ ਨਾਂ ਲਓ ਜਾਂ ਮੇਰੀ ਗੱਲ ਸੁਣੋ ਜਾਂ ਆਪਣੀ ਰਾਜਨੀਤੀ ਚਮਕਾਈਏ, ਇੱਥੇ ਵੀ ਸਿਆਸਤ।
ਹਾਂਜੀ ਹਾਂਜੀ ਬਿਲਕੁਲ ਜੀ। ਜੇ ਅਸੀਂ ਉਹਨਾਂ ਨੂੰ ਸ਼ਿਵ ਸੈਨਾ ਉਹਨਾਂ 'ਚ ਤਾਂ ਸਾਡੇ ਇਹਨਾਂ ਦੇ ਵਿੱਚ ਕੋਈ ਫਰਕ ਨਹੀਂਗਾ।
ਹੂੰ
ਉਹ ਤਾਂ ਮਾੜੇ ਹੈਗੇ ਨਹੀਂ, ਉਹਨਾਂ ਨੇ ਸਾਡਾ ਮਾੜਾ ਕਰਨਾ ਹੀ ਹੈ। ਸਾਡੇ ਆਪਦੇ ਵਿੱਚ ਮਖੌਟੇ ਪਾ ਕੇ ਜਿਹੜਾ ਬਾਣੇ ਪਾ ਕੇ ਮਾੜਾ ਕਰਦੇ ਨੇ, ਇਹਨਾਂ ਵੱਡਾ ਸਾਨੂੰ ਸਿੱਖ ਸਿੱਖ ਕਦੇ ਨਾ ਸਿੱਖ ਕਦੇ ਨਾ ਹਾਰੇ ਜੇ ਸਿੱਖ ਕੌਮ ਨਾ ਮਾਰੇ।
ਜੀ।
ਸਾਡੇ ਆਪਦਿਆਂ ਨੇ ਸਾਨੂੰ ਮਾਰ। ਉਹ ਜਿਹੜਾ ਨਾ ਜੀ ਸ਼ਿਵ ਸੈਨਾ ਦਾ, ਤੁਹਾਨੂੰ ਮੈਂ ਉਹਦੀ ਪਿੱਛੇ ਜਿਹਾ ਘਟਨਾ ਦੱਸਦਾ।
ਉਹ ਮੁੰਡੇ ਦਾ ਨਾਮ ਰਵੀ ਆ, ਰਵੀ ਕੁਮਾਰ ਆ ਉਹ ਮੁੰਡੇ ਦਾ ਨਾਮ ਜਿਹੜਾ ਮੇਨ ਆ।
ਉਹਨਾਂ ਨਾ ਗਰਗ ਰਜੇਸ਼ ਗਰਗ ਜਿਹੜਾ ਪੰਜਾਬ ਪ੍ਰਧਾਨ ਇੱਥੋਂ ਦਾ, ਉਹ ਬੰਦੇ ਨੂੰ ਸਾਡੇ ਇੱਥੇ ਕਿਸੇ ਜ਼ਿਮੀਂਦਾਰ ਪਰਿਵਾਰ ਨੇ ਜ਼ਮੀਨ ਦਾਨ ਕਰਤੀ ਕਬਰਾਂ ਨੂੰ, ਸਿਵਿਆਂ ਨੂੰ।
ਜੀ ਜੀ। ਜੀ।
ਉੱਥੇ ਉਹਨਾਂ ਨੇ ਮੰਦਿਰ ਬਣਾ ਲਿਆ, ਉੱਥੇ ਨਾਲ ਪੈਲਸ ਬਣਾ ਲਿਆ। ਉੱਥੇ ਫਿਰ ਨਾ ਵੀ ਦੁਵਿਧਾ ਵੱਧ ਗਈ ਬਈ ਅਸੀਂ ਸਿੱਖ ਵੀ ਸੰਸਕਾਰ ਕਰਨ ਆਉਂਦੇ ਆ, ਸਾਨੂੰ ਵੀ ਜਿਹੜਾ ਕੀਰਤਨ ਸੋਹਲਾ ਅਰਦਾਸ ਲਾਣੀਆਂ ਪਾਠ, ਉਹਨਾਂ ਨੇ ਆਪਦਾ ਗੁਰਦੁਆਰਾ ਬਣਾ ਲਿਆ।
ਜੀ।
ਉਹ ਜਿਹੜਾ ਪਹਿਲਾਂ ਸੀ ਜਿਹੜਾ ਪ੍ਰਧਾਨ ਸਿਵਿਆਂ ਦਾ ਬੜਾ ਵਧੀਆ ਸੀ, ਉਹਨੇ ਗੁਰਦੁਆਰਾ ਬੰਦ ਦਿੱਤਾ, ਉਹਨਾਂ ਫਿਰ ਕੋਈ ਗੱਲ ਨਹੀਂ ਵੀ ਇਹ ਤਾਂ ਮਨੁੱਖਤਾ ਦੇ ਭਲੇ ਵਾਸਤੇ ਦਾਨ ਹੋਈ ਆ, ਸਾਡੀ ਇਕੱਲਿਆਂ ਦੀ ਹੈਗੀ।
ਜੀ। ਹੂੰ
ਉੱਥੇ ਮੰਦਿਰ ਦਾ ਇਹਨੂੰ ਪ੍ਰਧਾਨ ਲਾਇਆ ਗਿਆ ਇਸੇ ਨੂੰ ਜਿਹਨੇ ਹੁਣ ਕੀਤੀ ਹੈ।
ਹੂੰ ਜੀ।
ਬੀਜੇਪੀ ਨੇ ਹੁਣ ਉੱਥੇ ਕਮੇਟੀ ਬਣਾਈ ਹੈ।
ਹੂੰ
ਉੱਥੇ ਪਿੱਛੇ ਜਿਹਾ ਕੰਧ ਦਾ ਮਸਲਾ ਉੱਠਿਆ ਸੀ।
ਜੀ।
ਫਿਰ ਮੈਂ ਉਹਨਾਂ ਬੀਜੇਪੀ ਵਾਲਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾਣਬੁੱਝ ਕੇ ਮਾਹੌਲ ਖਰਾਬ ਕਰਦੇ ਜੇ। ਉਹਨਾਂ ਨੇ ਕੰਧ ਕੀਤੀ ਸੀ ਬਈ ਇਸ ਸ਼ਰਾਰਤੀ ਅਨਸਰ ਨੇ ਜਿਹੜਾ ਇਹ ਸ਼ਿਵ ਸੈਨਾ ਵਾਲਾ, ਇਹਨੇ ਉੱਥੇ ਇੱਕ ਬੋਰਡ ਹੈਗਾ ਸੀ, ਉੱਥੇ ਸ਼ਰਾਬ ਚੜਾਉਣ ਲਾ ਤਾਂ ਸ਼ਰਾਬ ਪੀ ਕੇ ਮੁੰਡੇ ਅੰਦਰ ਵਿੱਚ ਦੀ ਗੁਰਦੁਆਰੇ ਟੱਪਦੇ, ਉਹਨਾਂ ਨੇ ਆਪਾਂ ਕੰਧ ਹੀ ਕਰ ਦਿੰਦੇ ਆ, ਕੋਈ ਮੰਦਰ ਨਾਲ ਨਹੀਂ ਰੌਲਾ।
ਅੰਦਰ ਆਉਣ ਲੱਗ ਗਏ, ਜੀ।
ਉਦੋਂ ਵੀ ਇਹਨਾਂ ਨੇ ਵੀਡੀਓ ਤੁਸੀਂ ਵੇਖੀਆਂ ਨੇ ਮੁਕਤਸਰ ਸਾਹਿਬ ਦੀਆਂ, ਇਸੇ ਹੀ ਇਹ ਸ਼ਰਾਰਤੀ ਅਨਸਰ ਨੇ।
ਹੂੰ ਜੀ।
ਆਹ ਦੂਜੀ ਘਟਨਾ ਇਹਨੇ ਫੇਰ ਕਰਤੀ। ਅਸੀਂ ਤਾਂ ਉਹ ਹਿੰਦੂ ਵੀਰ, ਉਹਨਾਂ ਨੇ ਆਖਿਆ ਸਾਰੇ ਇਹਨੇ ਮਾੜਾ ਕੀਤਾ, ਉਹ ਸਾਰੇ ਨਾਲ ਨੇ ਸਾਥ ਦੇਣ, ਪਰ ਸਾਡਾ ਜਿਹੜਾ ਸਿਸਟਮ ਹੈ ਆਪਦਾ, ਜਿਹੜਾ ਇਹਨਾਂ ਨੇ ਪਹਿਲਾਂ ਤਾਂ ਇੰਨਾ ਹਾਈਲਾਈਟ ਕੀਤਾ, ਫਿਰ ਉਹਨੂੰ ਹੁਣ ਝੱਗ ਚ ਬਹਾਤਾ।
ਹੂੰ
ਅੱਜ ਜੇ ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਦੋ ਦੋ ਆਗੂ ਆਏ ਬਾਹਰੋਂ, ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਸੀ, ਉਹਨਾਂ ਨੂੰ ਬੋਲਣ ਦੇਣਾ।
ਹੂੰ
ਫਰੀਦਕੋਟ ਤੋਂ ਵੀ ਆਏ ਸੀਗੇ ਸਾਰੇ, ਉਧਰੋਂ ਆਪਣੇ ਫਿਰੋਜ਼ਪੁਰ ਵੱਲੋਂ ਵੀ ਆਏ ਸੀ, ਸਾਡੇ ਵੀ ਹੋਰ ਜਥੇਬੰਦੀਆਂ ਦੇ ਆਏ ਸੀ, ਪਰ ਇਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਆ ਉਹਨਾਂ ਦੇ ਬਾਹਰੋਂ ਆਇਆਂ ਦਾ।
ਹੂੰ
ਬਸ ਆਪਦੇ ਜਿਨ੍ਹਾਂ ਨਾਲ ਇਹਨਾਂ ਨੂੰ ਹੈਗੀ ਉਹਨਾਂ ਦੇ ਨਾਂ ਬੋਲੀ ਗਏ। ਇਹਨਾਂ ਨੂੰ ਇਹ ਮੇਨ ਪੈਸੇ ਨਾਲ, ਟੀਆਰਪੀ ਨਾਲ, ਇਹਨਾਂ ਨੂੰ ਕਿਸੇ ਦਾ ਦਰਦ ਨਹੀਂ ਹੈਗਾ।
ਹੂੰ
ਇੱਥੇ ਏਡੇ ਏਡੇ ਨਾਅਰੇ ਲਾਏ ਨੇ, ਲੋਕਾਂ ਦੀਆਂ ਭਾਵਨਾ ਭੜਕਾਉਂਦੇ ਨੇ, ਪਰ ਇਹਨਾਂ ਆਪਦੇ 'ਚ ਦਰਦ ਨਹੀਂ ਹੈਗਾ।
ਜਦੋਂ ਅੰਦਰ ਕਿਹਾ ਜਾਂਦਾ ਕਿ ਪਿੰਡਰਾਂ ਵਾਲਿਆ ਬੱਬਰ ਸ਼ੇਰਾ ਸੁਪਨਾ ਪੂਰਾ ਕਰਾਂਗੇ ਤੇਰਾ,
ਹਾਂ, ਉਹਦੇ ਨਾਂ ਤੇ ਪੈਸੇ ਇਕੱਠੇ ਕਰਦੇ ਨੇ, ਪੈਸੇ ਇਕੱਠੇ ਕਰਦੇ, ਬਾਹਰੋਂ ਸੰਗਤਾਂ ਇਹਨਾਂ ਨੂੰ ਪੈਸੇ ਭੇਜਦੀਆਂ ਨੇ।
ਹੂੰ ਸੰਤਾਂ ਦੇ ਨਾਂ ਤੇ ਵੀ ਪੈਸੇ
ਇਹਨਾਂ ਦਾ ਬਸ ਇਹੋ ਹੀ ਹੈ, ਹੋਰ ਕੁਛ ਨਹੀਂ। ਪੁਲਿਸ ਵਾਲਿਆਂ ਨੇ ਉਦੋਂ ਇਹਨਾਂ ਨੂੰ ਆਣ ਕੇ ਕਿਹਾ ਵੀ ਕਹਿੰਦੇ ਤੁਸੀਂ ਅੱਗ ਲਾਉਂਦੇ ਪਏ, ਅਸੀਂ ਕਾਰਵਾਈ ਕਰ ਦਿੰਦੇ। ਮੁੜ ਕੇ ਕਹਿੰਦੇ ਸਾਨੂੰ ਕੋਈ ਮਾੜਾ ਵੀ ਨਾ ਬੋਲੇ। ਫਿਰ ਕਿਸੇ ਦੀ ਦਸਤਾਰ ਤੇ ਆਣ ਕੇ ਤੁਸੀਂ ਸਿਆਸਤ ਕਰਦੇ, ਫਿਰ ਆਪਦਾ ਲੜੋ। ਜੇ ਇੱਕ ਬੰਦੇ ਨੇ ਥੋੜਾ ਸ਼ਿਵ ਸੈਨਾ ਵਾਲਿਆਂ ਨੂੰ ਇੱਥੇ ਰੋਕੀ ਰੱਖਿਆ ਹੈ, ਕਹਿੰਦੇ ਇੱਕ ਬੰਦੇ ਦਾ ਨਾਂ ਲੈਂਦੇ ਵੀ ਉਹਨੇ ਹੋਣ ਨਹੀਂ ਦਿੱਤੀ, ਉਹਨੇ ਹੋਣ ਨਹੀਂ ਦਿੱਤੀ।
ਹੂੰ ਜੀ
ਉਹ ਭਾਈ ਸਾਹਿਬ ਜੀ, ਤੁਹਾਡਾ ਵੀ ਪ੍ਰਸ਼ਾਸਨ ਸਾਥ ਦੇ ਦਿੰਦਾ, ਉਹਨਾਂ ਦਾ ਵੀ ਦੇ ਦਿੰਦਾ। ਤੁਸੀਂ ਮਾਹੌਲ ਆਪ ਹੀ ਖਰਾਬ ਕਰਦੇ ਤੇ ਆਪ ਹੀ ਮੁੜ ਕੇ ਇਕੱਠੇ ਹੋ ਜਾਂਦੇ।
ਹੂੰ
ਇੱਕ ਜਿਵੇਂ ਗੇਮ ਖੇਡਦੇ ਨੇ ਹਿੰਦੂ ਸਿੱਖਾਂ ਲਈ ਨਾ ਗੇਮ ਖੇਡਦੇ, ਬਈ ਮੈਂ ਤੇਰਾ ਭਾਈ ਤੂੰ ਮੇਰਾ ਭਾਈ, ਲੜਾਂਗੇ।
ਜੀ ਜੀ
ਜੇ ਕਿਸੇ ਨੇ ਕਾਰ ਹੁਣ ਸੂਰੀ ਦੀ ਕਾਰਵਾਈ ਪਾਈ ਹੈ, ਉਹ ਮੁੰਡਾ ਨਾਰਮਲ ਸੀ ਜੇ ਕੱਲ ਨੂੰ ਇਹ ਇਹਦੀ ਕਾਰਵਾਈ ਪਾਏਗਾ ਨਾ, ਤੁਸੀਂ ਆ ਪੰਜ ਛੇ ਬੰਦੇ ਜਿਹੜੇ ਕਹਿੰਦੇ ਅਸੀਂ ਛੇਆਂ ਸੱਤਾਂ ਸਾਲਾਂ ਤੋਂ ਇਹਨੇ ਉਪਜਿਆ ਕਿਉਂ, ਇਹਨਾਂ ਨੇ ਉਭਾਰਿਆ ਆਪ ਹੀ ਉਹਦੀਆਂ ਵੀਡੀਓ ਪਾ ਪਾ ਕੇ, ਨਹੀਂ ਤਾਂ ਉੱਠਣਾ ਕਾਹਦਾ ਸੀ?
ਜੀ। ਹੂੰ ਹੂੰ ਜੀ।
ਤੇ ਹੁਣ ਜਿੰਨੇ ਉਹਦੀ ਸੇਵਾ ਇਹ ਸੂਰੀ ਬੰਦ ਨੂੰ ਕਾਹਲਾ ਜਿਹੜਾ ਸਾਡੇ ਮੁਕਤਸਰ ਸਾਹਿਬ 'ਚ, ਤੇ ਇੱਥੇ ਸੰਦੀਪ ਬੰਦ ਨੂੰ ਵੀ ਕਾਹਲੇ ਨੇ ਤੇ ਪਰ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਅੱਜ ਜਿਹੜੇ ਛੇ ਸੱਤ ਜਣੇ ਨਾ ਜਿਹੜੇ ਕਹਿੰਦੇ ਵੀ ਇਹ ਇਹਨਾਂ ਦੇ ਪਰਚਾ ਬਰਾਬਰ ਹੋਣਾ ਚਾਹੀਦਾ ਹੈ, ਫਿਰ ਤਿੰਨ ਸੌ ਦੋ ਦੇ ਵਿੱਚ ਉਹ ਇਕੱਲਾ ਨੌਜਵਾਨ ਨਹੀਂ ਜਾਣਾ ਚਾਹੀਦਾ।
ਹੂੰ ਜੀ। ਹੂੰ
ਕਿਉਂ ਇਹ ਬੰਦੇ ਸ਼ਹਿਰ ਦਾ ਸਾਰੀ ਇਹ ਪ੍ਰਕਾਟ ਕਰਦੇ ਨੇ। ਹੁਣ ਉਹਨਾਂ ਦੇ ਪਰਿਵਾਰ ਇੱਕ ਤਕਲੀਫ 'ਚ ਹਸਪੀਟਲ ਪਏ ਆ, ਉਹਨਾਂ ਦਾ ਮਾਈਂਡ ਸੈੱਟ ਨਹੀਂ, ਉਹਨਾਂ ਨੂੰ ਤੁਸੀਂ ਗੁੰਮਰਾਹ ਕਰ ਕਰਕੇ ਆਪਦੀ ਗੰਦੀ ਸੋਚ ਦੇ ਨਾਲ ਇਹ ਸਾਡਾ ਖਰਾਬ ਕਰਦੇ ਪਏ ਸਿਸਟਮ। ਮੈਨੂੰ ਦੁੱਖ ਹੈ ਇਸ ਗੱਲ ਦਾ ਬਹੁਤ ਜ਼ਿਆਦਾ।
ਜੀ। ਤੁਹਾਨੂੰ ਲੱਗਦਾ ਸ਼੍ਰੀ ਮੁਕਤਸਰ ਸਾਹਿਬ ਗੁਰੂਆਂ ਦੀ ਚਰਨ ਛੋਹ ਧਰਤੀ ਆ, ਅਜਿਹੇ ਸ਼ਹਿਰਾਂ ਦੇ ਵਿੱਚ ਜਿੱਥੇ ਸਿੱਖ ਭਾਵਨਾਵਾਂ ਜੁੜੀਆਂ ਹੋਈਆਂ ਨੇ, ਬਹੁਤ ਸਾਰੇ ਗੁਰੂ ਸਥਾਨ ਨੇ, ਉੱਥੇ ਜਾਣਬੁੱਝ ਕੇ ਸ਼ਿਵ ਸੇਨਾ ਜਾਂ ਹੋਰ ਅਜਿਹੀਆਂ ਕੱਟੜ ਸੰਸਥਾਵਾਂ ਨੂੰ ਤਕੜਾ ਕੀਤਾ ਜਾ ਰਿਹਾ ਹੈ ਕੇਂਦਰ ਦੀਆਂ ਸਿਆਸੀ ਤਾਕਤਾਂ ਵੱਲੋਂ?
ਵੀਰੇ, ਕੇਂਦਰ ਤਾਂ ਕਰਦਾ ਪਿਆ ਹੈ, ਸਾਡਾ ਨੁਕਸਾਨ ਕਿਸੇ ਹਿੰਦੂ ਸਿੱਖ ਨੇ ਨਹੀਂ ਕਰਨਾ, ਇਹ ਪ੍ਰਵਾਸੀਆਂ ਨੇ ਕਰਨਾ ਹੈ, ਬਾਹਰੋਂ ਆਇਆਂ ਨੇ ਕਰਨਾ ਹੈ, ਰਿਸ਼ਤੇ ਸਾਡੇ ਖਰਾਬ ਹੋਣੇ ਆ।
ਹੂੰ ਹੂੰ ਜੀ
ਦਿੱਲੀ ਦੇ ਵਿੱਚ ਵੀ ਕਿੱਡਾ ਇੰਦਰਾ ਗਾਂਧੀ ਮਰਡਰ ਹੋਇਆ ਹੈ, ਉੱਥੋਂ ਦੇ ਜਿਹੜੇ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਉਹ ਕਹਿੰਦੇ ਹਿੰਦੂਆਂ ਨੇ ਤਾਂ ਸਾਨੂੰ ਬਚਾਇਆ ਹੈ। ਉਹਨਾਂ ਇੰਟਰਵਿਊ ਸੁਣ ਲਏ, ਉਹ ਕਹਿੰਦੇ ਝੋਪੜਪੱਟੀ ਵਾਲੇ ਆਏ ਸੀ ਜਿਨ੍ਹਾਂ ਨੂੰ ਸਾਡੇ ਨਾਲ ਦਰਦ ਹੀ ਨਹੀਂਗਾ,
ਹੂੰ ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਭਈਏ ਕਹਿ ਲੈਂਦੇ ਹੂੰ
ਹਾਂ ਭਈਏ ਕਹਿ ਦਿੰਦੇ ਆ। ਹੁਣ ਵੀ ਉਹ ਲੱਖੇ ਸਿਧਾਣੇ ਨੇ ਬੋਲਿਆ ਹੈ, ਉਹਦੀ ਗੱਲ ਬਿਲਕੁਲ ਸੱਚ ਹੈ।
ਜੀ।
ਸਾਡੇ ਇੱਥੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੰਨਿਆਂ ਮੰਡੀ ਦੇ ਵਿੱਚ ਭਈਏ ਨੇ, ਉਹਨਾਂ ਨੂੰ ਕਿਸੇ ਨਾਲ ਦਰਦ ਨਹੀਂਗਾ।
ਹੂੰ
ਜਦੋਂ ਹੁਣ ਇਹ ਸ਼ਿਵ ਸੈਨਾ ਵਾਲੇ ਕਿਉਂ ਪੈਰ ਲਾ ਜਾਂਦੇ ਆ? ਹੁਣ ਜੇ ਗ੍ਰਿਫਤਾਰੀਆਂ ਉਹਨਾਂ ਨੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਉਹਨਾਂ ਲੈ, ਉਹਨਾਂ ਨੂੰ ਕੀ ਖਾਣ ਪੀਣ ਇਹੋ ਹੀ ਚਾਹੀਦਾ, ਵਿਹਲੇ ਰਹਿਣਾ, ਸਿਕਿਉਰਿਟੀਆਂ ਮਿਲ ਜਾਣੀਆਂ।
ਜੀ।
ਜੇ ਸਰਕਾਰ ਵੀ, ਪਰ ਸਰਕਾਰ ਇਹਨਾਂ ਨੂੰ ਪਾਲੇਗੀ ਧਰਮ ਦੇ ਨਾਲ ਤੇ ਵੋਟਾਂ ਡਿਵੈਲਪ ਹੋਣਗੀਆਂ। ਹੁਣ ਸਾਡੇ ਵੇਖੋ ਭਾਈ ਅੰਮ੍ਰਿਤਪਾਲ ਜਿੱਤਿਆ ਹੈ ਫਿਰੋਜ਼ਪੁਰ ਸਰਬਜੀਤ ਜਿੱਤਿਆ ਹੈ, ਉਹ ਕੱਲੀਆਂ ਸਿੱਖਾਂ ਦੀਆਂ ਵੋਟਾਂ ਨਾਲ ਥੋੜਾ ਜਿੱਤ ਗਿਆ।
ਜੀ, ਬਿਲਕੁਲ, ਵੋਟਾਂ ਤਾਂ ਪਈਆਂ ਉਹਨਾਂ ਨੇ, ਹਿੰਦੂਆਂ ਦੀਆਂ ਵੀ ਪਈਆਂ, ਐਸੀ ਭਾਈਚਾਰੇ ਦੀ ਵੋਟਾਂ ਪਈਆਂ ਹੂੰ
ਹੈ। ਫਿਰ ਸਾਨੂੰ ਇਹ ਪਹਿਚਾਨਣ ਦੀ ਲੋੜ ਹੈ, ਸਾਨੂੰ ਐਡੇ ਐਡੇ ਗਰਮ ਭਾਸ਼ਣ ਦੇ ਕੇ ਸਾਨੂੰ ਉਹਨਾਂ ਹਿੰਦੂ ਵੀਰਾਂ ਨੂੰ ਵੀ ਵਿਸ਼ਵਾਸ ਦਿਵਾਉਣ ਆਪਦੀ ਬੁੱਕਲ 'ਚ ਲੈਣ ਦੀ ਲੋੜ ਹੈ।
ਹੂੰ
ਸਰਬਜੀਤ ਸੱਤਰ ਪੰਜਾਹ ਹਜ਼ਾਰ ਤੋਂ ਵੋਟਾਂ ਦੇ ਉੱਤੇ ਜਿੱਤਿਆ, ਸੱਤਰ ਹਜ਼ਾਰ ਦੇ ਕਰੀਬ।
ਕਿਹਾ ਜਾਂਦਾ ਕਿ ਉਹਨਾਂ ਨੂੰ ਬਹੁਤ ਵੱਡੀ ਗਿਣਤੀ 'ਚ ਐਸਸੀ ਸਮਾਜ ਦੀ ਵੋਟ ਬਹੁਤ ਜ਼ਿਆਦਾ ਪਈ ਆ।
ਨਹੀਂ, ਮੇਰੀ ਗੱਲ ਸੁਣੋ, ਉੱਥੇ ਨਾਲੇ ਉਹ ਗਾੜੇ ਡੇਰਾ ਪ੍ਰੇਮੀਆਂ ਦਾ ਅਸੀਂ ਆਪਾਂ ਇਹ ਇਹ ਵੀ ਇੱਕ ਵੱਡੇ ਮੁੱਦੇ ਨੇ ਸਾਡੇ, ਇਹਨਾਂ ਨੂੰ ਉਭਾਰਿਆ ਜਾਂਦਾ ਹੈ, ਮੁੱਦਿਆਂ ਨੂੰ ਮੁੜ ਕੇ ਸਾਂਭ ਕੇ ਰੱਖ ਲਿਆ ਜਾਂਦਾ।
ਜੀ ਜੀ ਹੂੰ ਹੂੰ
ਜੇ ਅਸੀਂ ਭਾਈਚਾਰਕ ਸਾਂਝ ਵੇਖੀਏ ਨਾ, ਸਾਡੀ ਬਹੁਤ ਮਜ਼ਬੂਤ ਹੈ, ਦੋ ਐਮਪੀ ਸੀਟਾਂ ਦਿੱਤੀਆਂ ਨੇ ਜੇ ਅਸੀਂ ਆਪਦਾ ਕਹਿ ਦਈਏ ਨਾ ਆਪਦਾ ਰਾਜ, ਜੇ ਗਾ ਸਾਡੇ ਲੀਡਰ ਨਲਾਇਕ ਨਿਕਲਣ ਉਹਦੇ ਚ ਫਿਰ।
ਜੀ। ਤੁਸੀਂ ਕਿਹਾ ਲੀਡਰ ਨਲਾਇਕ ਦੀ ਗੱਲ ਕੀਤੀ, ਤੁਸੀਂ ਜ਼ਿਕਰ ਕੀਤਾ ਅੰਮ੍ਰਿਤਪਾਲ ਸਿੰਘ ਹੋਣਾ ਦਾ। ਹਾਲ ਹੀ ਦੇ ਵਿੱਚ ਬਹੁਤ ਵਿਵਾਦ ਹੈ, ਆਪਣੀ ਹੀ ਭੈਣ ਦੇ ਬਾਰੇ ਇੱਕ ਚੈਟ ਵਾਇਰਲ ਹੋ ਰਹੀ ਹੈ, ਬਹੁਤ ਸਾਰੀਆਂ ਜਨਾਨੀਆਂ ਦੇ ਨਾਲ ਗੱਲਬਾਤ ਕਰਨ ਦੀ ਗੱਲਬਾਤ ਆਈ ਹੈ ਸਾਹਮਣੇ, ਕਿਵੇਂ ਦੇਖਦੇ ਹੋ ਬਹੁਤ ਸਾਰੇ ਵਿਵਾਦ?
ਉਹ ਵੀਰ ਇਹ ਸਾਰੀਆਂ ਸਾਡੇ ਆ ਜਿਵੇਂ ਹੁਣ ਜਸਵੀਰ ਸਿੰਘ ਆਪਣੇ ਇੱਥੋਂ ਪੱਤਰਕਾਰ ਨੇ ਇਹਨਾਂ ਨੇ ਹੁਣ ਸਟੇਟ ਸੈਕਟਰੀ ਤੁਸੀਂ ਸਾਰੀ ਵੇਖਿਓ ਜੇ ਕਿੰਨੀ ਇਹਨਾਂ ਨੇ ਤੇ ਕਿੰਨੀ ਲਾਈ, ਤੇ ਜਿਹੜੀਆਂ ਜਥੇਬੰਦੀਆਂ ਨਾਰਾਜ਼ ਕਰਕੇ ਤੋਰਤਾ ਇਹਨੂੰ ਕੀ ਕਹਾਂਗੇ?
ਜੀ,
ਫਿਰ ਪ੍ਰਸ਼ਾਸਨ ਨਾਲ ਮਿਲੀ ਭੁਗਤ ਹੋਈ। ਜੇ ਕੱਲ ਇਹ ਨਾ ਕਹਿੰਦਾ ਨਹੀਂ ਕੋਈ ਨਹੀਂ, ਆਪਣਾ ਇੰਨਾ ਬੜਾ ਹੈ, ਆਪਾਂ ਮੁੰਡੇ ਨੂੰ ਛੁੱਟੀ ਦਵਾਉਣੇ, ਘਰੇ ਚੱਲਦੇ ਆ। ਉਹ ਮੁੰਡਾ ਤਿੰਨ ਦਿਨਾਂ ਤੋਂ ਨਹਾਤਾ ਨਹੀਂ, ਉਹਨੂੰ ਇਨਫੈਕਸ਼ਨ ਹੋ ਜੇ ਜਾਂ ਕੁਝ ਹੋ ਜੇ, ਉਹਦਾ ਇਲਾਜ ਨਹੀਂ ਪੂਰਾ ਹੋ ਰਿਹਾ।
ਫਿਰ ਆਪਾਂ ਇਕੱਠ ਹੀ ਨਾ ਕਰਦੇ ਅੱਜ।
ਇਕੱਠ ਹੀ ਨਾ ਕਰਦੇ।
ਹੂੰ
ਤਿੰਨ ਦਿਨ ਹੋ ਗਏ ਲਗਾਤਾਰ। ਪਰਿਵਾਰ ਨੂੰ ਤਾਂ ਮਜਬੂਰ ਕੀਤਾ ਜਾਂਦਾ, ਯਾਰ ਜੇ ਤੁਸੀਂ ਨਾ ਬੋਲੇ, ਉਹ ਤਾਂ ਵਿਚਾਰਾ ਮਜਬੂਰ ਹੋਇਆ ਬੈਠ। ਹੁਣ ਹੁਣ ਮੈਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਤੁਸੀਂ ਦੱਸ ਦਿਓ ਕਿਵੇਂ ਕਰ। ਮੈਂ ਕਿਹਾ ਯਾਰ ਤਾਂ ਕਾਲ ਦਿੰਦੇ ਹੀ ਨਾ ਤੁਸੀਂ। ਕੱਲ ਇਹ ਗੱਲ ਹੋਈ ਸੀ, ਦਸ ਵਜੇ ਤੱਕ ਦਾ ਟਾਈਮ ਹੈ, ਜੇ ਗ੍ਰਿਫਤਾਰੀ ਨਾ ਹੋਈ ਤਾਂ ਅਸੀਂ ਬਾਜ਼ਾਰ ਬੰਦ ਕਰਾਂਗੇ।
ਜੀ।
ਆਹ ਵੇਖ ਲਓ ਕੀ ਟਾਈਮ ਹੋ ਗਿਆ,
ਹੂੰ ਹੂੰ ਬਿਲਕੁਲ।
ਡੇਢ ਵੱਜ ਗਿਆ, ਅਜੇ ਤੱਕ ਕੋਈ ਟਾਈਮ ਹੀ ਨਹੀਂ ਦਿੱਤਾ।
ਹੂੰ
ਇਹ ਭਾਸ਼ਣ ਥੋੜਾ ਸੁਣਨੇ ਆ ਅਸੀਂ ਆਪਦੀਆਂ ਪੱਗਾਂ ਤੇ ਆਪਦੀਆਂ ਬੇਇੱਜ਼ਤੀ, ਉਹ ਨੰਗਾ ਕਰਕੇ ਮੁੰਡੇ ਦੀਆਂ ਲਾਸ਼ਾਂ ਪਾ ਕੇ ਫੋਟੋਆਂ, ਲੋਕਾਂ ਨੂੰ ਇਮੋਸ਼ਨਲ ਕਰਕੇ ਭਾਸ਼ਣ ਥੋੜਾ ਸੁਣਦੇ ਆ।
ਜੀ ਜੀ,
ਫਿਰ ਕਾਰਵਾਈ ਪਾਓ, ਤੁਰੋ, ਅੱਗੇ ਲੱਗੋ।
ਬਿਲਕੁਲ। ਪਰਿਵਾਰ ਦੀ ਹੁਣ ਮੰਗ ਕੀ ਹੈ ਬਈ? ਪਰਿਵਾਰ ਇਸ, ਤੁਸੀਂ ਵੀ ਰਿਸ਼ਤੇਦਾਰ ਹੋ ਮੁੰਡੇ ਦੇ।
ਪਰਿਵਾਰ ਦੀ ਤਾਂ ਮੰਗ, ਪਰਿਵਾਰ ਦੀ ਤਾਂ ਇਹੋ ਹੀ ਸਿੰਪਲ ਜੀ ਮੰਗ ਏ, ਜਿਹੜੇ ਬੰਦਿਆਂ ਨੇ ਸਾਡੇ ਨਾਲ ਕੀਤਾ ਏ ਉਹਦੀ ਗ੍ਰਿਫਤਾਰੀ ਪੈ ਜਾਂਦੀ। ਉਹ ਰਜੇਸ਼ ਗਰਗ ਹਸਪੀਟਲ ਦੇ ਵਿੱਚ ਹੀ ਫਿਰਦਾ ਰਿਹਾ ਹੈ।
ਅੱਛਾ।
ਉਸ ਦਿਨ ਉਹਨੇ ਆਪਦੇ ਤਿੰਨੋਂ ਗੁੰਡੇ ਐਡਮਿਟ ਕਰਾਤੇ, ਸੱਟਾਂ ਨਹੀਂ ਲੱਗੀਆਂ ਸੀ।
ਜੀ।
ਉਹ ਜਦੋਂ ਐਡਮਿਟ ਕਰਾਤੇ, ਜਦੋਂ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਦਬਾਅ ਪਾਉਣ ਲੱਗ ਪਿਆ, ਅਸੀਂ ਆਖਿਆ ਜੀ ਉਹ ਤਾਂ ਇੱਥੇ ਚੰਗੇ ਭਲੇ ਲੰਮੇ ਪਏ, ਤੁਸੀਂ ਉਹਨੂੰ ਲਿਜਾਂਦੇ ਨਹੀਂ, ਤੁਸੀਂ ਕਹਿੰਦੇ ਕੋਈ ਸਿੱਖ ਇਹਨਾਂ ਤੇ ਕਾਰਵਾਈ ਪਾਏ ਬਈ ਇਹ ਮਾਹੌਲ ਖਰਾਬ।
ਹੂੰ
ਫਿਰ ਉਹਨਾਂ ਨੂੰ ਛੁੱਟੀ ਦਵਾ ਕੇ ਉੱਥੋਂ ਰਜੇਸ਼ ਗਰਗ ਉੱਥੋਂ ਗਿਆ, ਉਹ ਦੋ ਗੇੜੇ ਮਾਰਦਾ ਰਿਹਾ ਆਪਦੇ ਗਨਮੈਨਾਂ ਦੇ ਸਮੇਤ।
ਜੀ। ਹੂੰ
ਜੇ ਪੁਲਿਸ ਨੇ ਕਾਰਗੁਜ਼ਾਰੀ ਵਧੀਆ, ਉਧਰ ਹੀ ਫੜ ਲੈਂਦੇ।
ਹੂੰ ਬਿਲਕੁਲ
ਡੀਐਸਪੀ ਨੂੰ ਉੱਥੇ ਫੋਨ ਆਉਂਦਾ ਪਿਆ ਰਜੇਸ਼ ਗਰਗ ਦਾ, ਸਾਨੂੰ ਉਹ ਵਿਖਾਉਂਦਾ ਪਿਆ ਵੀ ਪਰਚਾ ਦਰਜ ਕਰਾਤਾ, ਉਹਨੂੰ ਫੋਨ ਆ ਰਿਹਾ ਸੀ।
ਜੀ। ਤਾਂ ਬਿਲਕੁਲ ਸਾਫ਼ ਤੌਰ ਤੇ ਬਾਈ ਵਿਕਰਮ ਵੱਲੋਂ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ, ਸਿਰਫ ਬਗਾਨਿਆਂ ਉੱਤੇ ਨਹੀਂ, ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹਨਾਂ ਉੱਤੇ ਵੀ, ਕਿ ਇਕੱਠ ਤਾਂ ਕਰ ਲਿਆ, ਪਰ ਜਿਸ ਜੋ ਕਿ ਪਰਿਵਾਰ ਪੀੜਤ ਹੈ ਉਸ ਦੇ ਨਾਲ ਹੀ ਸਿਆਸਤ ਹੋ ਰਹੀ ਹੈ। ਤੁਸੀਂ ਆਪਣੀਆਂ ਪ੍ਰਧਾਨਗੀਆਂ, ਆਪਣਾ ਪੈਸਾ, ਆਪਣੀ ਟੀਆਰਪੀ, ਆਪਣੀ ਚੌਧਰ ਦੇਖ ਰਹੇ ਹੋ, ਜਦ ਕਿ ਕੌਲ ਕੁਝ ਹੋਰ ਸੀ ਤੇ ਹੁਣ ਫੈਸਲੇ ਕੁਝ ਹੋਰ ਲਏ ਜਾ ਰਹੇ ਨੇ। ਪਰਿਵਾਰ ਦੁਵਿਧਾ ਦੇ ਵਿੱਚ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਸਾਰੀ ਵਿਚਾਰ ਚਰਚਾ ਬਾਬਤ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਟੀਵੀ ਦੇਖਦੇ ਰਹੋ। ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ
ਧੰਨਵਾਦ ਤੁਹਾਡਾ, ਤੁਸੀਂ ਇੱਥੋਂ ਆਏ ਆਪਦਾ।
ਜੀ ਜੀ।